ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਸਕਰੀਨ ਰਿਕਾਰਡਰ ਦੇ ਥਰੂ ਅਸੀਂ ਕਿੱਦਾਂ ਮਤਲਬ ਵੀਡੀਓ ਬਣਾ ਸਕਦੇ ਹਾਂ। ਸਕਰੀਨ ਰਿਕਾਰਡਰ ਦੇ ਥਰੂ ਅਸੀਂ ਵੀਡੀਓ, ਵੱਡੀ ਵੀਡੀਓ ਕਿਸ ਤਰ੍ਹਾਂ ਬਣਾ ਸਕਦੇ ਹਾਂ ਤੇ ਉਹਨੂੰ ਪੋਸਟ ਕਰਕੇ ਅਸੀਂ ਕਿੰਨੇ ਵਿਊ, ਸਬਸਕ੍ਰਾਈਬਰ, ਸਾਰਾ ਕੁਝ ਗੇਨ ਕਰ ਸਕਦੇ ਹਾਂ, ਹਨਾ। ਬਸ ਥੋੜ੍ਹਾ ਜਿਹਾ ਮਿਹਨਤ ਲੱਗੇਗੀ, ਕੋਈ ਵੀ ਤੁਹਾਨੂੰ ਹੋਰ ਮਤਲਬ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ, ਬਸ ਆਪਣਾ ਸਕਰੀਨ ਰਿਕਾਰਡਰ ਔਨ ਕਰਨਾ ਹੈ। ਤੇ ਚਲੋ ਜਾਣਦੇ ਹਾਂ ਫਿਰ। ਹੈਲੋ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿਵੇਂ ਹਾਲ ਚਾਲ ਹੈ? Welcome ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ। ਤੇ ਅੱਜ ਗੱਲਬਾਤ ਕਰਦੇ ਹਾਂ ਵੀਡੀਓ ਐਡਿਟ ਕਿੱਦਾਂ ਕਰੀਏ। ਤੇ ਵੀਡੀਓ ਐਡਿਟ ਕਰਨ ਲਈ ਸਾਨੂੰ ਜਿਹੜੇ ਐਪ ਦੀ ਜ਼ਰੂਰਤ ਪੈਂਦੀ ਹੈ, ਹਨਾ, ਉਹਦੇ ਵਿੱਚ ਜਿਹੜੇ ਐਪ ਹੁੰਦੇ ਡਾਊਨਲੋਡ ਕਰਕੇ ਉਹਨਾਂ ਦੇ ਥਰੂ ਹੀ ਅਸੀਂ ਵੀਡੀਓ ਨੂੰ ਕੱਟ ਸਕਦੇ ਹਾਂ, ਐਡਿਟ ਕਰ ਸਕਦੇ ਹਾਂ। ਜੇ ਕੋਈ ਚੀਜ਼ ਉਹ 'ਚ ਐਡ ਕਰਨੀ ਹੈ, ਹਨਾ, ਮਿਊਜ਼ਿਕ ਵੀ ਐਡ ਹੋ ਜਾਂਦੇ, ਸਾਰਾ ਕੁਝ ਹੋ ਜਾਂਦਾ, ਤੇ ਉਹਦੇ ਲਈ ਐਪ ਹੁੰਦੇ ਆ। ਤੇ ਸਭ ਤੋਂ ਪਹਿਲੇ ਜਿਹੜਾ ਨਿਊ ਯੂਟਿਊਬਰਸ ਹੈ ਨਾ, ਉਹਨਾਂ ਨੂੰ ਤਾਂ YouTube ਦੇ ਜਿਹੜੇ ਦਿੱਤੇ ਹੋਏ ਮਤਲਬ ਟੂਲਸ ਹੈ, ਉਹਨਾਂ ਦੇ ਥਰੂ ਹੀ ਐਡਿਟ ਕਰਨੀ aditing ਕਰਨੀ ਚਾਹੀਦੀ ਹੈ। ਬਾਕੀ ਚਲੋ ਜੇ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਵੀ ਐਨ ਯੂਜ਼ ਕਰ ਸਕਦੇ ਆ। V N is the best app for editing, ਹੈ ਨਾ। ਸਭ ਤੋਂ ਵਧੀਆ ਤੇ ਈਜ਼ੀਲੀ ਚਲਾਉਣ ਵਾਲਾ ਐਪ ਹੈਗਾ ਵੀ ਐਨ। ਬਹੁਤ ਤੁਸੀਂ ਈਜ਼ੀਲੀ ਇਹਨੂੰ ਮਤਲਬ ਮੈਨੇਜ ਕਰ ਸਕਦੇ ਆ, ਸਮਝ ਸਕਦੇ ਆ, ਹੈ ਨਾ, ਐਡਿਟ ਕਰ ਸਕਦੇ ਆ। ਤੇ ਦੂਸਰੇ ਨੰਬਰ ਤੇ ਤਾਂ ਆਉਂਦਾ ਹੈਗਾ ਇਨ ਸ਼ਾਰਟ। ਇਹ ਵੀ ਬਹੁਤ ਵਧੀਆ ਐਪ ਹੈ ਤੇ ਫ੍ਰੀ ਆਫ ਕੋਸਟ ਹੈ। ਕਈ ਵਾਰ ਇਹਨਾਂ ਦੇ ਵਿੱਚ ਵੀਡੀਓਜ਼ ਆ ਜਾਂਦੀਆਂ, ਉਹ ਤੁਸੀਂ ਦੇਖ ਸਕ ਮਤਲਬ ਸੈਕਿੰਡ ਦੀਆਂ ਵੀਡੀਓ ਹੁੰਦੀਆਂ, ਉਹ ਦੇਖਣੀਆਂ ਹੁੰਦੀਆਂ, ਹਨਾ, ਤੇ ਤੁਸੀਂ ਇਹਨੂੰ ਫ੍ਰੀ ਦੇ ਵਿੱਚ ਚਲਾ ਸਕਦੇ ਆ। ਬਹੁਤ ਸਭ ਤੋਂ ਵਧੀਆ ਵੀ ਐਨ ਐਪ ਹੈਗਾ। ਤੇ ਫਿਰ ਆਉਂਦੀ ਗੱਲ ਵੀ ਅਸੀਂ ਜਿਹੜਾ ਥੰਬਨੇਲ ਆ ਉਹ ਕਿੱਦਾਂ ਬਣਾਈਏ, ਹਨਾ। ਤੇ ਤੁਸੀਂ ਇਨ ਸ਼ੋਰਟ ਦੇ ਵਿੱਚ ਜਾਂ ਮਤਲਬ ਕਿਸੇ ਦੂਸਰੇ ਐਪ ਦੇ ਵਿੱਚ ਵੀ ਤੁਸੀਂ ਆਪਣੀ ਕੋਈ ਫੋਟੋ ਲੈ ਲੈਣੀ ਹੈ, ਉਹਦੇ 'ਚ ਐਡਿਟ ਕਰ ਲੈਣਾ। ਪੀ ਆਈ ਪੀ 'ਤੇ ਜਾਓਗੇ ਤਾਂ ਉਹਦੇ ਵਿੱਚ ਫੋਟੋ ਐਡ ਹੋ ਜਾਂਦੀ ਹੈ। ਫੋਟੋ ਦੇ ਉੱਪਰ ਜਿੱਦਾਂ ਫੋਟੋ ਲਗਾਉਣੀ ਹੈ, ਵੀਡੀਓ ਦੇ ਉੱਪਰ ਫੋਟੋ ਤੁਸੀਂ ਰੱਖ ਚੱਕ ਕੇ ਰੱਖਣੀ ਹੈ, ਹਨਾ, ਇੱਦਾਂ ਹੋ ਜਾਂਦਾ। ਤੁਸੀਂ ਜਿੱਦਾਂ ਜਿੱਦਾਂ ਆਪਸ਼ਨ ਚਲਾਓਗੇ ਤੁਹਾਨੂੰ ਸਾਰੀ ਸਮਝ ਆ ਜਾਊਗੀ। ਤੁਹਾਨੂੰ ਮੈਂ ਐਪ ਦੱਸ ਦਿੱਤੇ ਨੇ ਵੀ ਐਨ ਤੇ ਇਨ ਇਨ ਸ਼ੋਰਟ। ਇਹ ਇਹੀ ਐਪ ਹੈ ਜਿਹੜੇ ਜਿਹਨਾਂ ਥਰੂ ਮੈਂ aditing ਕਰਦੀ ਹਾਂ। ਤੇ ਜਦੋਂ ਸਟਾਰਟ ਕੀਤਾ ਸੀ ਮੈਨੂੰ ਵੀ ਨਹੀਂ ਕੁਛ ਨਹੀਂ ਪਤਾ ਸੀ, ਹੈ ਨਾ। ਤੇ ਹੁਣ ਮਤਲਬ ਇਹ ਸਭ ਤੋਂ ਵਧੀਆ ਐਪ ਮੈਨੂੰ ਇਹੀ ਲੱਗਦਾ ਵੀ ਐਨ। ਤੁਸੀਂ ਵੀ ਇਹਨੂੰ ਚਲਾਓ ਤੇ ਬਹੁਤ ਵਧੀਆ ਐਪ ਹੈ। ਵੈਸੇ ਤਾਂ YouTube ਨੇ ਵੀ ਬਹੁਤ ਸਾਰੇ ਟੂਲਸ ਦਿੱਤੇ ਹੋਏ ਨੇ। ਤੁਸੀਂ ਫੋ ਹੁਣ ਤਾਂ ਨਵੇਂ ਮਤਲਬ ਆ ਗਏ ਨੇ ਉਹਦੇ ਜਿਹੜੇ ਹੈਗੇ ਨੇ ਫੀਚਰਸ, ਤੇ ਤੁਸੀਂ ਫੋਟੋਆਂ ਨੂੰ ਵੀ ਐਡਿਟ ਕਰਕੇ ਵੀਡੀਓ ਬਣਾ ਸਕਦੇ ਆ, ਹਨਾ। ਪਹਿਲੇ ਇਹ ਨਹੀਂ ਸੀਗਾ, ਹੁਣ ਥੋੜ੍ਹੇ ਦਿਨਾਂ ਤੋਂ ਹੀ ਇਹ ਹੋਇਆ ਵਾ। ਤੇ ਥੋ ਛੋਟੇ ਛੋਟੇ ਵੀਡੀਓ ਕਲਿੱਪਸ ਉਹਨਾਂ ਨੂੰ ਵੀ ਉਹਦੇ 'ਚ ਹੀ ਐਡ ਕਰ ਸਕਦੇ ਹਾਂ। ਇਹ ਮਤਲਬ YouTube ਨੇ ਹੀ ਆਪਣਾ ਫੀਚਰ ਦੇ ਦਿੱਤਾ ਹੁਣ ਨਵਾਂ। ਤੇ ਬਹੁਤ ਸਾਰੇ ਨੀਚੇ ਤੁਸੀਂ ਜਾਓਗੇ, ਉਹਨਾਂ ਨੇ ਦਿੱਤੇ ਹੁੰਦੇ ਆ, ਮਤਲਬ ਜੋ ਹੁੰਦੇ ਆ ਐਡਿਟ ਕਰਨੇ ਵਾਸਤੇ ਮੂਡ ਦਿੱਤੇ ਹੁੰਦੇ ਆ ਅਲੱਗ ਅਲੱਗ, ਹੈ ਨਾ, ਉਹ ਵੀ ਕਰ ਸਕਦੇ ਆ। ਤੇ ਇੱਕ ਜਿਹੜੀ ਹੋਰ ਗੱਲ ਹੈਗੀ ਆ ਵੀ ਸਟਾਰਟਿੰਗ ਦੇ ਵਿੱਚ ਜਿਹੜੇ ਨਵੇਂ ਯੂਟਿਊਬਰਸ ਹੈ, ਉਹਨਾਂ ਨੂੰ ਲੌਂਗ ਵੀਡੀਓਜ਼ ਨਹੀਂ ਬਣਾਉਣੀਆਂ ਚਾਹੀਦੀਆਂ, ਹੈ ਨਾ। ਸ਼ੋਰਟਸ ਹੀ ਬਣਾਓ ਤੇ ਸ਼ੋਰਟਸ ਦੇ ਵਿੱਚ ਤੁਸੀਂ ਵਿਊ ਔਰ ਸਬਸਕ੍ਰਾਈਬਰ ਗੇਨ ਕਰੋ, ਹੈ ਨਾ। ਜੋ ਤੁਸੀਂ ਸਬਸਕ੍ਰਾਈਬਰਸ ਜਾਂ ਵਿਊ ਗੇਨ ਕਰੋਗੇ ਨਾ, ਹੌਲੀ ਹੌਲੀ ਤੁਹਾਡਾ ਚੈਨਲ ਥੋੜ੍ਹਾ ਜਿਹਾ ਗਰੋ ਹੋਊਗਾ ਤੇ ਫਿਰ ਤੁਸੀਂ ਵੱਡੀਆਂ ਵੀਡੀਓ 'ਤੇ ਆ ਜਾਓ। ਜਦੋਂ ਤੁਸੀਂ ਦੇਖੋ ਵੀ ਤੁਹਾਡੀ ਆਡੀਅੰਸ ਹੋ ਗਈ ਹੈ, ਹੈ ਨਾ, ਤੁਹਾਡੇ ਮਤਲਬ ਸਬਸਕ੍ਰਾਈਬਰ ਹੋ ਗਏ ਨੇ, ਤੁਹਾਡੀ ਵੀਡੀਓਜ਼ ਨੂੰ ਦੇਖਣ ਲੱਗ ਗਏ ਨੇ ਲੋਕ, ਤੇ ਤੁਸੀਂ ਫਿਰ ਆਪਣੀਆਂ ਵੱਡੀਆਂ ਵੀਡੀਓ ਵੀ ਬਣਾਉਣ ਲੱਗ ਜਾਓ, ਲਾਈਵ ਹੋਣ ਲੱਗ ਜਾਓ। ਪੰਜਾਹ ਸਬਸਕ੍ਰਾਈਬਰ ਤੇ ਬਾਅਦ ਤਾਂ ਲਾਈਵ ਦਾ ਆਪਸ਼ਨ ਖੁੱਲ੍ਹ ਜਾਂਦਾ, ਤੁਸੀਂ ਫਿਰ ਲਾਈਵ ਹੋ ਸਕਦੇ ਆ, ਹੈ ਨਾ। ਉਹ ਲਾਈਵ 'ਚ ਵੀ ਬਹੁਤ ਜ਼ਿਆਦਾ ਲੋਕ ਤੁਹਾਡੇ ਨਾਲ ਲਿੰਕ ਹੁੰਦੇ ਆ, ਮਤਲਬ ਤੁਹਾਨੂੰ ਜਾਣਦੇ ਆ, ਫਿਰ ਤੁਹਾਨੂੰ ਉਹ ਸਬਸਕ੍ਰਾਈਬ ਵੀ ਕਰਦੇ ਆ, ਤੁਹਾਨੂੰ ਵਿਊ ਵੀ ਆਉਂਦੇ ਆ, ਹੈ ਨਾ। ਅਤੇ ਦੂਜੀ ਗੱਲ ਰਹੀ ਹੈਗੀ ਵੀ ਅਸੀਂ ਹੁਣ ਆਪਣਾ ਟਾਈਮ ਕਿੱਦਾਂ ਪੂਰਾ ਕਰਨਾ, ਹੈ ਨਾ। ਟਾਈਮ ਦੇਖੋ, ਜਿਹੜਾ ਅਸੀਂ ਛੋ ਸ਼ੋਰਟ ਵੀਡੀਓ ਬਣਾਉਂਦੇ ਨਾ, ਉਹਦੇ 'ਚ ਸਾਨੂੰ ਸਬਸਕ੍ਰਾਈਬਰ ਮਿਲਦੇ ਆ, ਵਿਊ ਵੀ ਮਿਲ ਜਾਂਦੇ ਆ, ਬਟ ਜਿਹੜਾ ਉਹਦਾ ਟਾਈਮ ਹੁੰਦਾ ਉਹ ਕਾਊਂਟ ਨਹੀਂ ਹੁੰਦਾ ਵਿਊ ਦਾ। ਸ਼ੋਰਟਸ ਵੀਡੀਓ ਦਾ ਜਿਹੜਾ ਹੁੰਦਾ ਵਾ ਟਾਈਮ, ਉਹ ਕਾਊਂਟ ਨਹੀਂ ਹੁੰਦਾ। ਵੱਡੀਆਂ ਵੀਡੀਓਜ਼ ਦਾ ਹੀ ਟਾਈਮ ਤੁਹਾਡਾ ਕਾਊਂਟ ਹੁੰਦਾ ਵਾ। ਅਤੇ ਇਸ ਲਈ ਜਿਹੜਾ ਟਾਈਮ ਤੁਸੀਂ ਪੂਰਾ ਕਰਨਾ ਉਹ ਵੱਡੀ ਵੀਡੀਓ ਦੇ ਵਿੱਚ ਕਰਨਾ। ਲਾਈਵ ਦੇ ਵਿੱਚ ਵੀ ਜਿਹੜਾ ਟਾਈਮ ਤੁਹਾਨੂੰ ਮਿਲਦਾ ਨਾ, ਉਹ ਵੀ ਤੁਹਾਡਾ ਕਾਊਂਟ ਹੁੰਦਾ, ਉਹ ਵੀ ਤੁਸੀਂ ਕਰ ਸਕਦੇ ਆ। ਅਤੇ ਜਿਹੜੇ ਤੁਹਾਡੇ ਸਬਸਕ੍ਰਾਈਬਰ ਉਹ ਤੁਹਾਡੀ ਸ਼ੋਰਟਸ ਦੇ ਵਿੱਚ ਆਉਂਦੇ ਜ਼ਿਆਦਾ, ਲੌਂਗ ਵੀਡੀਓ 'ਚ ਸਬਸਕ੍ਰਾਈਬਰ ਘੱਟ ਮਿਲਦੇ ਆ। ਅਤੇ ਇਸ ਕਰਕੇ ਜੇ ਤੁਹਾਨੂੰ ਸਬਸਕ੍ਰਾਈਬਰ ਚਾਹੀਦੇ ਨੇ, ਫਿਰ ਤੁਸੀਂ ਛੋਟੀਆਂ ਵੀਡੀਓ ਬਣਾਓ। ਜੇ ਤੁਹਾਡੇ ਸਬਸਕ੍ਰਾਈਬਰ ਥਾਊਸੈਂਡ ਪਲੱਸ ਹੋ ਜਾਂਦੇ ਆ, ਫਿਰ ਤੁਸੀਂ ਵੱਡੀਆਂ ਵੀਡੀਓ ਵੀ ਬਣਾ ਸਕਦੇ ਆ। ਅਤੇ ਹਮੇਸ਼ਾ ਵੀਡੀਓਜ਼ ਨੂੰ ਨਾ ਜਦੋਂ ਲਾਈਵ ਹੁੰਦੇ ਆ ਤਾਂ ਮਤਲਬ ਚੁੱਪ ਕਰਕੇ ਨਹੀਂ ਰਹਿਣਾ, ਤੁਸੀਂ ਬੋਲਦੇ ਰਹਿਣਾ ਕੁਛ, ਮਤਲਬ ਇੰਟਰਟੇਨ ਕਰਦੇ ਰਹਿਣਾ, ਹੈ ਨਾ। ਚਾਹੇ ਆਪਣੀ ਗੱਲਬਾਤ ਇੱਦਾਂ ਦੀ ਰੱਖੋ ਤੁਸੀਂ ਵੀ ਤੁਹਾਡੇ ਨਾਲ ਲਿੰਕ ਰਹਿਣ ਲੋਕ, ਹੈ ਨਾ, ਗੱਲਬਾਤ ਕਰਦੇ ਰਹਿਣ, ਤੁਸੀਂ ਉਹਨਾਂ ਨੂੰ ਆਨਸਰ ਕਰਦੇ ਰਹੋ ਉਹਨਾਂ ਦੇ ਕਮੈਂਟਸ 'ਤੇ। ਮਤਲਬ ਉਹਨਾਂ ਨੂੰ ਇਗਨੋਰ ਨਹੀਂ ਕਰਨਾ ਹੁੰਦਾ। ਜੇ ਤੁਸੀਂ ਇਗਨੋਰ ਕਰੋਗੇ, ਫਿਰ ਤੁਹਾਡੇ ਨਾਲ ਕਿਸੇ ਦਾ ਟੱਚ ਅਪ ਨਹੀਂ ਰਹੂਗਾ, ਗੱਲਬਾਤ ਨਹੀਂ ਕਰੂਗੇ ਉਹ, ਹੈ ਨਾ, ਫਿਰ ਲਿੰਕ ਟੁੱਟ ਜਾਂਦਾ ਵਾ। ਇਸ ਲਈ ਲਾਈਵ ਨੂੰ ਬਹੁਤ ਸੀਰੀਅਸਲੀ ਲੈਣਾ ਪੈਂਦਾ, ਟਾਈਮ ਕੱਢਣਾ ਪੈਂਦਾ ਉਹਦੇ ਲਈ। ਇਹ ਨਹੀਂ ਵੀ ਤੁਸੀਂ ਲਾਈਵ ਲਾ ਦਿੱਤੀ ਪਿੱਛੇ ਅਤੇ ਬਸ ਚਲੋ ਜੀ, ਆਪ ਤੁਸੀਂ ਆਪਣਾ ਕੰਮ ਕਰਦੇ ਰਹੇ, ਘੁੰਮਦੇ ਫਿਰਦੇ ਰਹੇ, ਇੱਦਾਂ ਨਹੀਂ ਹੁੰਦਾ ਹੈਗਾ। ਲਾਈਵ ਦੇ ਵਿੱਚ ਵੀ ਪ੍ਰੋਪਰ ਟਾਈਮ ਦੇਣਾ ਪੈਂਦਾ, ਸੀਟਿੰਗ ਰੱਖਣੀ ਪੈਂਦੀ ਆ ਅਤੇ ਜਵਾਬ ਸਵਾਲ ਹੁੰਦੇ ਆ, ਹੈ ਨਾ, ਉਹ ਕਰਨੇ ਪੈਂਦੇ ਆ। ਅਤੇ ਸ਼ੋਰਟਸ ਤੁਸੀਂ ਕਿਸੇ ਦੀਆਂ ਸ਼ੋਰਟਸ ਜਿਹੜੀ ਚੱਲ ਰਹੀ ਜ਼ਿਆਦਾ, ਉਹਨੂੰ ਲੈ ਕੇ ਵੀ ਤੁਸੀਂ ਮਤਲਬ ਕਰ ਸਕਦੇ, ਜਿੱਦਾਂ ਗਰੀਨ ਸਕਰੀਨ ਕਰਦੇ ਆ, ਹੈ ਨਾ, ਗਲੋਬਲ, ਇੱਦਾਂ ਕਰ ਸਕਦੇ ਆ। ਅਤੇ ਵੱਡੀ ਵੀਡੀਓ ਵਾਸਤੇ ਜਿਹੜਾ ਹੈਗਾ ਤੁਹਾਨੂੰ ਮਤਲਬ ਕਿੱਥੋਂ ਤੁਸੀਂ ਟੋਪਿਕ ਲੈਣੇ ਆ, ਤੁਸੀਂ YouTube ਦੇ ਉੱਪਰ ਹੀ ਦੇਖੋਗੇ ਜਿਹੜੀ ਵੀਡੀਓ ਜ਼ਿਆਦਾ ਚੱਲਦੀ ਹੈ ਲੌਂਗ ਦੇ ਵਿੱਚ, ਹੈ ਨਾ, ਜਿਹੜਾ ਟੋਪਿਕ ਜ਼ਿਆਦਾ ਭਖਿਆ ਹੋਇਆ, ਮਤਲਬ ਟਰੈਂਡ ਵਿੱਚ ਹੈ। ਅਤੇ ਜੇ ਤੁਸੀਂ ਜਿਸ ਏਰੀਆ ਦੇ ਆ ਉਸ ਉਸ ਏਰੀਆ ਦਾ ਵੀ ਤੁਸੀਂ ਲੈ ਸਕਦੇ ਆ, ਆਲ ਇੰਡੀਆ ਦਾ ਵੀ, ਮਤਲਬ ਕੋਈ ਵੀ ਟੋਪਿਕ ਜਿਹੜਾ ਚੱਲ ਰਿਹਾ ਆਲਰੇਡੀ, ਤੁਸੀਂ ਉਹੀ ਟੋਪਿਕ ਲੈ ਕੇ, ਬਹੁਤ ਜ਼ਰੂਰੀ ਗੱਲਬਾਤ ਹੈ ਇਹ ਵਾਲੀ, ਇਹ ਜ਼ਰੂਰ ਸੁਣਿਓ। ਅਤੇ ਮਤਲਬ ਉਸ ਵੀ ਉਸ ਚੀਜ਼ ਨੂੰ ਤੁਸੀਂ ਉਸ ਵੀਡੀਓ ਨੂੰ ਆਪਣਾ ਸਕਰੀਨ ਰਿਕਾਰਡਰ ਔਨ ਕਰ ਲੈਣਾ, ਹੈ ਨਾ। ਅਤੇ ਸਕਰੀਨ ਰਿਕਾਰਡਰ ਔਨ ਕਰਕੇ ਵੀਡੀਓ ਤੁਸੀਂ ਮਤਲਬ ਤੁਹਾਡੀ ਰਿਕਾਰਡ ਹੋ ਜਾਣੀ ਹੈ ਜਿਹੜੀ ਦੂਸਰੇ ਕਿਸੇ ਹੋਰ ਨੇ ਪਾਈ ਹੋਊਗੀ। ਫਿਰ ਉਹਨੂੰ ਤੁਸੀਂ ਐਡਿਟ 'ਚ ਜਾ ਕੇ ਜੋ ਉਹਨਾਂ ਦਾ ਮਟੀਰੀਅਲ ਹੈ, ਹੈ ਨਾ, ਮਤਲਬ ਉਹਨਾਂ ਨੇ ਕੁਛ ਲਿਖਿਆ ਹੋਇਆ ਕੁਛ, ਉਹ ਤੁਸੀਂ ਕੱਟ ਦੇਣਾ। ਵੋਇਸ ਰਹਿਣ ਦਿਓ, ਉਹਨਾਂ ਦੀ ਵੋਇਸ ਦੀ ਕੋਈ ਪ੍ਰੋਬਲਮ ਨਹੀਂ ਹੈ। ਅਤੇ ਤੁਸੀਂ ਉਸ ਵੋਇਸ ਵਿੱਚੋਂ ਥੋੜ੍ਹੀ ਜਿਹੀ ਵੋਇਸ ਕੱਟ ਕੇ ਆਪਣੀ ਵੋਇਸ ਦੀ ਐਡੀਟਿੰਗ ਕਰਨੀ ਹੈ, ਹੈ ਨਾ। ਵੀਡੀਓ ਬਾਰੇ ਕੁਛ ਵੀ ਤੁਸੀਂ ਬੋਲ ਸਕਦੇ ਆ, ਹਾਂ ਵੀ ਆ ਇਸ ਵੀਡੀਓ 'ਚ ਇੱਦਾਂ ਹੋਇਆ, ਦੇਖੋ ਜ਼ਰਾ ਤੁਸੀਂ ਆਪ ਹੀ ਦੇਖ ਲਓ। ਇੱਦਾਂ ਮਤਲਬ ਦੋ ਕੁ ਸਟੈਪ ਚਾਹੇ ਤੁਸੀਂ ਬੋਲ ਲਓ, ਪਰ ਉਹਦੇ 'ਚ ਤੁਸੀਂ ਆਪਣੀ ਐਡੀਟਿੰਗ ਕਰਨੀ ਹੈ। ਫਿਰ ਇਹ ਹੁੰਦਾ ਵੀ ਫਿਰ ਕਾਪੀਰਾਈਟ ਕਲੇਮ ਨਹੀਂ ਆਊਗਾ। ਜਦੋਂ ਤੁਸੀਂ ਆਪਣੀ ਆਵਾਜ਼ ਵਿੱਚ ਦੇ ਦੇਣੀ ਨਾ, ਫਿਰ ਕਾਪੀਰਾਈਟ ਕਲੇਮ ਨਹੀਂ ਆਊਗਾ। ਜੇ ਤੁਸੀਂ ਸਿੰਪਲੀ ਉਹਨਾਂ ਦੀ ਆਵਾਜ਼ ਹੀ, ਉਹਨਾਂ ਦੀ ਵੀਡੀਓ ਕੱਟ ਆਊਟ ਕਰਕੇ ਲਾ ਦੂੰਗੇ, ਤਾਂ ਫਿਰ ਕਾਪੀਰਾਈਟ ਹੋ ਜਾਊਗਾ, ਹੈ ਨਾ। ਸਭ ਤੋਂ ਈਜ਼ੀ ਵੇ ਜਿਹੜਾ ਨਾ ਇਹੀ ਹੈ ਵੀ ਕਿਸੇ ਦੀ ਵੀਡੀਓ ਨੂੰ ਤੁਸੀਂ ਸਕਰੀਨ ਰਿਕਾਰਡ ਕਰਕੇ ਆਪਣੀ ਥੋੜ੍ਹੀ ਜਿਹੀ ਵੋਇਸ ਐਡੀਟਿੰਗ ਕਰਕੇ ਥੰਬਨੇਲ ਥੰਬਨੇਲ ਆਪਣਾ ਬਣਾ ਕੇ ਲਗਾ ਦਿਓ, ਤਾਂ ਤੁਸੀਂ ਉਹਨੂੰ ਮਤਲਬ ਪੋਸਟ ਕਰ ਦਿਓ, ਹੈ ਨਾ, ਵੱਡੀ ਵੀਡੀਓ ਨੂੰ। ਤੇ ਗਾਇਸ, ਤੁਹਾਨੂੰ ਮੇਰੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਦੱਸਿਓ ਕਮੈਂਟਸ ਦੇ ਵਿੱਚ ਤੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ। Thank you for watching.